ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Roj Navi Charcha ਚੈਨਲ ਦੇ ਉੱਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਜੀ ਅੱਜ ਆਪਾਂ ਇੱਕ ਕਹਾਣੀ ਲੈ ਕੇ ਆਏ ਹਾਂ, ਬਹੁਤ ਹੀ ਵਧੀਆ ਦਿਲ ਨੂੰ ਛੂਹਣ ਵਾਲੀ ਕਹਾਣੀ ਹੈ। ਤੇ ਕੋਸ਼ਿਸ਼ ਕਰਾਂਗੇ ਕਿ ਆਪਾਂ ਇਹ ਕਹਾਣੀ ਜਿਹੜੀ ਹੈ ਬਹੁਤ ਛੋਟੀ ਜਿਹੀ ਰੱਖਾਂਗੇ, ਕਿ ਜ਼ਿਆਦਾ ਕਹਾਣੀ ਲੰਬੀ ਨਾ ਹੋਵੇ। ਪਰ ਚਲੋ ਜੀ, ਆਪਾਂ ਟਾਈਮ ਨਾ ਵੇਸਟ ਕਰਦੇ ਹੋਏ ਆਪਾਂ ਆਪਣੀ ਕਹਾਣੀ ਸ਼ੁਰੂ ਕਰਦੇ ਹਾਂ। ਕਹਾਣੀ ਇਸ ਤਰ੍ਹਾਂ ਹੈ ਕਿ ਕਹਾਣੀ ਇੱਕ ਰੋਸ਼ਨੀ ਨਾਂ ਦੀ ਲੜਕੀ ਦੀ ਕਹਾਣੀ ਹੈ, ਜਿਹਦੇ 'ਤੇ ਅੱਜ ਆਪਾਂ ਚਰਚਾ ਕਰਾਂਗੇ, ਯਾਨੀ ਕਿ ਆਪਣੀ ਇਹ ਸਟੋਰੀ ਹੈ ਅੱਜ। ਰੋਸ਼ਨੀ ਜਿਹੜੀ ਸੀ ਉਹ ਬਹੁਤ ਹੀ ਸਮਝਦਾਰ ਅਤੇ ਬਹੁਤ ਹੀ ਹੋਣਹਾਰ ਲੜਕੀ ਸੀ ਅਤੇ ਪੜ੍ਹਾਈ ਦੇ ਵਿੱਚ ਉਹ ਬਹੁਤ ਹੀ ਜ਼ਿਆਦਾ ਤੇਜ਼ ਸੀ। ਪਰ ਰੋਸ਼ਨੀ ਦੇ ਪਿਤਾ ਜਿਹੜੇ ਸੀਗੇ ਉਹ ਬਹੁਤ ਹੀ ਗਰੀਬ ਸੀ, ਮਤਲਬ ਕਿ ਰੋਜ਼ ਦਿਹਾੜੀ ਕਰਕੇ ਕਮਾ ਕੇ ਰੋਟੀ ਖਾਣ ਵਾਲੇ ਸੀ। ਅਤੇ ਰੋਸ਼ਨੀ ਦੀ ਮਾਂ ਦੀ ਮੌਤ ਹੋ ਚੁੱਕੀ ਸੀ ਜਦੋਂ ਕਿ ਰੋਸ਼ਨੀ ਬਹੁਤ ਹੀ ਛੋਟੀ ਸੀ, ਹਜੇ ਦਸ ਬਾਰਾਂ ਸਾਲ ਦੀ ਸੀ, ਤਾਂ ਤਦ ਰੋਸ਼ਨੀ ਦੀ ਮਾਂ ਦੀ ਮੌਤ ਹੋ ਗਈ ਸੀ। ਉਸ ਤੋਂ ਬਾਅਦ ਰੋਸ਼ਨੀ ਦੇ ਪਿਤਾ ਨੇ ਜਿਵੇਂ ਕਿਵੇਂ ਕਰਕੇ ਰੋਸ਼ਨੀ ਨੂੰ ਪਾਲਿਆ, ਪਰ ਰੋਸ਼ਨੀ ਦੇ ਪਿਤਾ ਨੇ ਦੂਜਾ ਵਿਆਹ ਨਹੀਂ ਕਰਾਇਆ। ਹਾਲਾਂਕਿ ਚਾ ਉਹ ਚਾਹੁੰਦੇ ਤਾਂ ਦੂਜਾ ਵਿਆਹ ਕਰਾ ਸਕਦੇ ਸੀ, ਪਰ ਉਹਨਾਂ ਨੇ ਨਹੀਂ ਕਰਾਇਆ। ਤਾਂ ਰੋਸ਼ਨੀ ਇੱਕ ਸਰਕਾਰੀ ਸਕੂਲ ਦੇ ਵਿੱਚ ਪੜ੍ਹ ਕੇ ਮਤਲਬ ਕਿ ਬਹੁਤ ਹੀ ਵਧੀਆ ਨੰਬਰਾਂ ਦੇ ਨਾਲ ਹਮੇਸ਼ਾ ਪਾਸ ਹੁੰਦੀ ਸੀ ਅਤੇ ਔਰ ਬਹੁਤ ਹੀ ਜ਼ਿਆਦਾ ਹੋਣਹਾਰ ਬੱਚੀ ਸੀਗੀ ਕਿ ਕਦੇ ਉਹਨੂੰ ਕੋਈ ਟਿਊਸ਼ਨ ਰੱਖਣ ਦੀ ਜ਼ਰੂਰਤ ਨਹੀਂ ਪਈ ਕਿਸੇ ਵੀ ਤਰ੍ਹਾਂ ਦੀ ਉਹਨੂੰ, ਮਤਲਬ ਉਹ ਹਮੇਸ਼ਾ ਇੱਕ ਦੂਜੇ ਦੀ ਦੂਜੇ ਤੋਂ ਹੈਲਪ ਲੈ ਕੇ ਆਪਣੇ ਸਾਰੇ ਕੰਮ ਕਰ ਲੈਂਦੀ ਸੀ। ਤਾਂ ਰੋਸ਼ਨੀ ਨੇ ਬਾਰ੍ਹਵੀਂ ਦੇ ਵਿੱਚ ਟੋਪ ਕੀਤਾ, ਬਹੁਤ ਹੀ ਉਹਦੇ ਵਧੀਆ ਨੰਬਰ ਆਏ ਸੀਗੇ, ਨਾਈਨਟੀ ਏਟ ਪਰਸੈਂਟ 'ਤੇ ਰੋਸ਼ਨੀ ਨੇ ਟਵੈਲਥ ਦੇ ਵਿੱਚ ਪਾਸ ਕੀਤੀ, ਨਾਈਨਟੀ ਏਟ ਪਰਸੈਂਟ ਨੰਬਰ ਆਏ। ਤਾਂ ਰੋਸ਼ਨੀ ਨੇ ਜੋ ਸਬਜੈਕਟ ਰੱਖੇ ਸੀਗੇ ਉਹ ਮੈਡੀਕਲ ਰੱਖਿਆ ਸੀ, ਤਾਂ ਉਹ ਇੱਕ ਡਾਕਟਰ ਬਣਨਾ ਚਾਹੁੰਦੀ ਸੀ। ਪਰ ਰੋਸ਼ਨੀ ਦੇ ਪਿਤਾ ਜਿਹੜੇ ਸੀਗੇ ਉਹ ਕੁਛ ਬਿਮਾਰ ਰਹਿਣ ਲੱਗ ਗਏ ਸੀ। ਜਦ ਰੋਸ਼ਨੀ ਨੇ ਬਾਰ੍ਹਵੀਂ ਖਤਮ ਕਰ ਲਈ, ਨੰਬਰ ਅੱਛੇ ਆ ਗਏ, ਤਾਂ ਰੋਸ਼ਨੀ ਨੇ ਸੋਚਿਆ ਕਿ ਮੈਂ ਕਿਸੇ ਤਰ੍ਹਾਂ ਮੈਡੀਕਲ ਦੀ ਪੜ੍ਹਾਈ ਕਰ ਲਵਾਂ। ਪਰ ਰੋਸ਼ਨੀ ਦੇ ਪਿਤਾ ਨੂੰ ਇੱਕ ਐਸੀ ਬਿਮਾਰੀ ਨੇ ਜਕੜ ਲਿਆ ਕਿ ਰੋਸ਼ਨੀ ਦੇ ਸੁਪਨੇ ਜਿਹੜੇ ਸੀਗੇ ਉਹ ਵਿੱਚ ਹੀ ਰਹਿ ਗਏ। ਰੋਸ਼ਨੀ ਨੇ ਜਦੋਂ ਆਪਣੇ ਪਿਤਾ ਦਾ ਟੈਸਟ ਕਰਾਇਆ ਤਾਂ ਪਤਾ ਲੱਗਾ ਕਿ ਰੋਸ਼ਨੀ ਦੇ ਪਿਤਾ ਨੂੰ ਕੈਂਸਰ ਹੈ ਔਰ ਰੋਸ਼ਨੀ ਦੇ ਪਿਤਾ ਦਾ ਕੈਂਸਰ ਜਿਹੜਾ ਹੈ ਉਹ ਲਾਸਟ ਸਟੇਜ 'ਤੇ ਹੈ।
ਤਾਂ ਰੋਸ਼ਨੀ ਦਿਨ ਰਾਤ ਆਪਣੇ ਪਿਤਾ ਦੀ ਸੇਵਾ ਕਰਨ ਲੱਗੀ ਵੀ ਪਤਾ ਨਹੀਂ ਪਿਤਾ ਨੇ ਕਿਸ ਦਿਨ ਚਲੇ ਜਾਣਾ ਹੈ। ਤਾਂ ਇਹ ਸੋਚ ਸੋਚ ਕੇ ਪਿਤਾ ਨੂੰ ਵੀ ਪਤਾ ਲੱਗ ਗਿਆ ਕਿ ਮੇਰੇ ਚਾਰ ਦਿਨ ਜ਼ਿੰਦਗੀ ਦੇ ਬਚੇ ਨੇ, ਪਤਾ ਨਹੀਂ ਕਿਸ ਦਿਨ ਬੁਲਾਵਾ ਆ ਜਾਣਾ ਹੈ। ਤਾਂ ਰੋਸ਼ਨੀ ਦੇ ਪਿਤਾ ਵੀ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੋਣ ਲੱਗੇ। ਤਾਂ ਇੱਕ ਦਿਨ ਰੋਸ਼ਨੀ ਦੇ ਪਿਤਾ ਆਪਣੇ ਪਿੰਡ ਤੋਂ ਬਾਹਰ ਜਾ ਕੇ ਬੈਠੇ ਹੋਏ ਸੀਗੇ ਕਿਸੇ ਦਰਖਤ ਦੇ ਥੱਲੇ। ਤਾਂ ਅਚਾਨਕ ਉੱਥੇ ਇੱਕ ਆਦਮੀ ਆ ਕੇ ਆਪਣੀ ਗੱਡੀ ਰੋਕਦਾ ਹੈ। ਤਾਂ ਉਹ ਚਾਰ ਚੁਫੇਰੇ ਉੱਤਰ ਕੇ ਗੱਡੀ ਤੋਂ ਬਾਹਰ ਦੇਖਦਾ ਹੈ। ਉਹ ਰਸਤਾ ਸ਼ਾਇਦ ਉਹਨੂੰ ਅੱਗੇ ਰਸਤਾ ਨਹੀਂ ਪਤਾ ਸੀ, ਤਾਂ ਉਹ ਕਿਸ ਰਸਤਾ ਪੁੱਛਣ ਵਾਸਤੇ ਗੱਡੀ ਤੋਂ ਥੱਲੇ ਉਤਰਦਾ ਹੈ ਕਿ ਕਿਸੇ ਨੂੰ ਰਸਤਾ ਪੁੱਛਿਆ ਜਾਏ। ਤਾਂ ਉਹ ਜਦੋਂ ਪੇੜ ਦੇ ਥੱਲੇ ਰੋਸ਼ਨੀ ਦੇ ਪਿਤਾ ਨੂੰ ਬੈਠੇ ਹੋਏ ਦੇਖਦਾ ਹੈ ਤਾਂ ਆਵਾਜ਼ ਮਾਰਦਾ ਹੈ ਕਿ ਭਾਈ ਜੀ, ਇਹ ਰਸਤਾ ਕਿੱਧਰ ਨੂੰ ਜਾਏਗਾ? ਤਾਂ ਉਸਨੇ ਇੱਕ ਜਗ੍ਹਾ ਦਾ ਰਸਤਾ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਇਸ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਰਸਤਾ ਮੁੜੇਗਾ ਅਤੇ ਉਹ ਤੁਹਾਨੂੰ ਤੁਹਾਡੀ ਮੰਜ਼ਿਲ 'ਤੇ ਲੈ ਜਾਏਗਾ। ਤਾਂ ਉਹਨਾਂ ਨੇ ਕਿਹਾ ਕਿ ਠੀਕ ਹੈ। ਜਿਸ ਬੰਦੇ ਨੇ ਰਸਤਾ ਪੁੱਛਿਆ ਸੀ, ਉਹ ਕੁਝ ਟਾਈਮ ਬਾਅਦ ਵਾਪਸ ਆ ਗਿਆ। ਜਿੱਥੇ ਉਹਨੇ ਜਾਣਾ ਸੀ, ਉੱਥੇ ਉਹ ਆਪਣਾ ਕੰਮ ਕਰਕੇ ਵਾਪਸ ਆ ਗਿਆ। ਤਾਂ ਉਸਨੇ ਦੇਖਿਆ ਕਿ ਰੋਸ਼ਨੀ ਦੇ ਪਿਤਾ ਹਜੇ ਵੀ ਉਸੇ ਹੀ ਪੇੜ ਦੇ ਥੱਲੇ ਬੈਠੇ ਹੋਏ ਨੇ। ਤਾਂ ਉਹ ਪਹਿਲਾਂ ਥੋੜ੍ਹਾ ਜਿਹਾ ਅੱਗੇ ਲੰਘ ਜਾਂਦੇ ਨੇ, ਫਿਰ ਉਹਨਾਂ ਦੇ ਮਨ 'ਚ ਆਉਂਦਾ ਹੈ ਕਿ ਪਤਾ ਨਹੀਂ ਕਿਉਂ ਉਦੋਂ ਵੀ ਇਹ ਇੱਥੇ ਹੀ ਬੈਠੇ ਸੀਗੇ, ਮੈਂ ਤਿੰਨ ਚਾਰ ਘੰਟੇ ਬਾਅਦ ਵਾਪਸ ਆਇਆ ਅਤੇ ਅਜੇ ਵੀ ਇਹ ਇੱਥੇ ਹੀ ਬੈਠੇ ਹੋਏ ਨੇ। ਤਾਂ ਉਹ ਆਪਣੀ ਗੱਡੀ ਪਿੱਛੇ ਕਰਕੇ ਉੱਥੇ ਆ ਕੇ ਰੋਕਦੇ ਨੇ ਅਤੇ ਉਹਨਾਂ ਨੂੰ ਪੁੱਛਦੇ ਨੇ ਕਿ ਤੁਸੀਂ ਉਦੋਂ ਦੇ ਇਵੇਂ ਹੀ ਪਹਿਲਾਂ ਬੈਠੇ ਸੀ ਅਤੇ ਹੁਣ ਵੀ ਉਸੇ ਤਰ੍ਹਾਂ ਹੀ ਬੈਠੇ ਹੋਏ ਹੋ, ਕੀ ਗੱਲ ਹੈ ਤੁਹਾਨੂੰ? ਤਾਂ ਕਹਿਣ ਲੱਗਾ ਕਿ ਕੁਛ ਨਹੀਂ। ਕਹਿੰਦੇ ਕਿ ਨਹੀਂ, ਮੈਨੂੰ ਇੰਝ ਲੱਗ ਰਿਹਾ ਹੈ ਕਿ ਉਦੋਂ ਤਾਂ ਮੈਂ ਜਲਦੀ ਦੇ ਵਿੱਚ ਸੀ ਅਤੇ ਮੈਂ ਤੁਹਾਡੇ ਚਿਹਰੇ ਵੱਲੇ ਨਹੀਂ ਦੇਖਿਆ, ਮੈਂ ਆਪਣੀ ਮੰਜ਼ਿਲ 'ਤੇ ਪਹੁੰਚਣ ਦੀ ਜਲਦੀ ਸੀ, ਪਰ ਹੁਣ ਮੈਨੂੰ ਦੇਖ ਕੇ ਲੱਗ ਰਿਹਾ ਹੈ ਕਿ ਤੁਸੀਂ ਕਿਸੇ ਪਰੇਸ਼ਾਨੀ ਦੇ ਵਿੱਚ ਹੋ, ਤਾਂ ਕੀ ਮੈਂ ਤੁਹਾਡੀ ਪਰੇਸ਼ਾਨੀ ਦੀ ਵਜ੍ਹਾ ਜਾਣ ਸਕਦਾ ਹਾਂ? ਤਾਂ ਰੋਸ਼ਨੀ ਦੇ ਪਿਤਾ ਨੇ ਕਿਹਾ ਕਿ ਤੁਸੀਂ ਮੇਰੀ ਪਰੇਸ਼ਾਨੀ ਦੀ ਵਜ੍ਹਾ ਜਾਣ ਕੇ ਵੀ ਕੀ ਕਰ ਸਕਦੇ ਹੋ? ਮੈਂ ਚਾਰ ਦਿਨ ਦਾ ਮਹਿਮਾਨ ਹਾਂ, ਪਤਾ ਨਹੀਂ ਹੈ ਕਿ ਮੇਰਾ ਰਾਤ ਨੂੰ ਬੁਲਾਵਾ ਆ ਜਾਏ ਜਾਂ ਮੇਰਾ ਕੱਲ੍ਹ ਬੁਲਾਵਾ ਆ ਜਾਏ। ਤਾਂ ਉਸ ਬੰਦੇ ਨੇ ਕਿਹਾ ਕਿ ਵੀ ਐਸਾ ਕੀ ਹੋ ਗਿਆ ਤੈਨੂੰ ਕਿ ਤੂੰ ਇਸ ਤਰ੍ਹਾਂ ਕਿਉਂ ਕਹਿ ਰਿਹਾ ਹੈ? ਤਾਂ ਰੋਸ਼ਨੀ ਦੇ ਪਿਤਾ ਨੇ ਕਿਹਾ ਕਿ ਮੇਰੀ ਇੱਕ ਬੇਟੀ ਹੈ ਜਿਸ ਨੇ ਦੋ ਮਹੀਨੇ ਪਹਿਲਾਂ ਹੀ ਬਾਰ੍ਹਵੀਂ ਕੀਤੀ ਹੈ, ਉਹ ਡਾਕਟਰ ਬਣਨਾ ਚਾਹੁੰਦੀ ਹੈ ਅਤੇ ਮੈਨੂੰ ਕੈਂਸਰ ਹੈ, ਮੈਨੂੰ ਪਤਾ ਨਹੀਂ ਹੈ ਕਿ ਮੈਂ ਕਿਸ ਦਿਨ ਦੁਨੀਆ ਤੋਂ ਚਲੇ ਜਾਣਾ ਹੈ।
ਤਾਂ ਉਸ ਬੰਦੇ ਨੇ ਕਿਹਾ ਕਿ ਮੈਂ ਤੇਰੀ ਹੈਲਪ ਕਰ ਸਕਦਾ ਵਾਂ, ਤੈਨੂੰ ਤਾਂ ਮੈਂ ਨਹੀਂ ਬਚਾ ਸਕਦਾ ਕਿ ਤੈਨੂੰ ਅਗਰ ਡਾਕਟਰ ਨੇ ਕਹਿ ਦਿੱਤਾ ਹੈ ਕਿ ਤੇਰੇ ਕੋਲ ਚਾਰ ਦਿਨ ਨੇ, ਪਰ ਜਿੰਨੀ ਵੀ ਤੇਰੀ ਜ਼ਿੰਦਗੀ ਬਚੀ ਹੈ ਉਹ ਸੋਹਣੀ ਨਿਕਲ ਜਾਏਗੀ। ਮੈਂ ਕੋਸ਼ਿਸ਼ ਕਰਾਂਗਾ ਕਿ ਤੂੰ ਜ਼ਿਆਦਾ ਚਿਰ ਜੀ ਸਕੇ ਅਤੇ ਮੈਂ ਤੇਰੀ ਬੇਟੀ ਦੀ ਵੀ ਪ੍ਰੋਬਲਮ ਜਿਹੜੀ ਹੈ ਉਹ ਸੋਲਵ ਕਰ ਦਿਆਂਗਾ, ਪਰ ਉਹਦੇ ਵਾਸਤੇ ਤੈਨੂੰ ਮੇਰੀ ਇੱਕ ਹੈਲਪ ਕਰਨੀ ਪਏਗੀ। ਤਾਂ ਰੋਸ਼ਨੀ ਦੇ ਪਿਤਾ ਨੇ ਕਿਹਾ ਕਿ ਕੀ? ਅਤੇ ਕਹਿਣ ਲੱਗਾ ਕਿ ਮੈਨੂੰ ਆਪਣੀ ਬੇਟੀ ਦਾ ਰਿਸ਼ਤਾ ਦੇ ਦੇ। ਤਾਂ ਉਸਨੇ ਕਿਹਾ ਕਿ ਤੁਸੀਂ ਮੇਰੀ ਬੇਟੀ ਦਾ ਰਿਸ਼ਤਾ ਕਿਉਂ ਮੰਗ ਰਹੇ ਹੋ? ਤੁਸੀਂ ਮੇਰੀ ਬੇਟੀ ਨੂੰ ਦੇਖਿਆ ਨਹੀਂ ਹੈ, ਜਾਣਦੇ ਨਹੀਂ ਹੋ ਅਤੇ ਮੇਰੀ ਬੇਟੀ ਦਾ ਰਿਸ਼ਤਾ ਕਿਉਂ ਮੰਗ ਰਹੇ ਹੋ? ਤੁਹਾਨੂੰ ਨਹੀਂ ਪਤਾ ਕਿ ਮੇਰੀ ਜਾਤ ਬਰਾਦਰੀ ਕੀ ਹੈ, ਤੁਸੀਂ ਕੌਣ ਹੋ, ਮੈਂ ਕੌਣ ਹਾਂ। ਤਾਂ ਉਸ ਬੰਦੇ ਨੇ ਕਿਹਾ ਕਿ ਇਹ ਚੀਜ਼ ਦਾ ਮੈਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਹੈ ਕਿ ਤੇਰੀ ਜਾਤ ਕੀ ਹੈ, ਤੂੰ ਕੌਣ ਹੈ, ਤੂੰ ਕਿੱਥੋਂ ਦਾ ਹੈ, ਬਸ ਮੈਨੂੰ ਲੱਗਾ ਕਿ ਤੂੰ ਮੇਰੀ ਹੈਲਪ ਕਰ ਸਕਦਾ ਹੈ, ਮੈਂ ਤੇਰੀ ਹੈਲਪ ਕਰ ਸਕਦਾ। ਤਾਂ ਰੋਸ਼ਨੀ ਦੇ ਪਿਤਾ ਨੇ ਕਿਹਾ ਕਿ ਠੀਕ ਹੈ, ਸ਼ਾਇਦ ਪਰਮਾਤਮਾ ਨੂੰ ਇਹੀ ਮਨਜ਼ੂਰ ਹੋਏਗਾ। ਤਾਂ ਉਹ ਇਹ ਕਹਿ ਕੇ ਬੰਦਾ ਕਹਿੰਦਾ ਕਿ ਚੱਲ ਤੂੰ ਮੇਰੇ ਨਾਲ ਬੈਠ ਗੱਡੀ ਦੇ ਵਿੱਚ, ਮੈਂ ਤੇਰੇ ਘਰ ਚੱਲਦਾ, ਮੈਂ ਹੁਣੇ ਹੀ ਤੇਰੀ ਪ੍ਰੋਬਲਮ ਦਾ ਹੱਲ ਕਰ ਦੇਵਾਂਗਾ। ਉਹਨੇ ਕਿਹਾ ਕਿ ਇੰਨੀ ਛੇਤੀ ਮੇਰੀ ਬੇਟੀ ਨਾਲ ਮੈਂ ਗੱਲ ਕਰਾਂਗਾ? ਉਹਨੇ ਕਿਹਾ ਨਹੀਂ, ਤੁਹਾਡੀ ਬੇਟੀ ਦੇ ਨਾਲ ਮੈਂ ਆਪੇ ਗੱਲ ਕਰ ਲਾਂਗਾ। ਤਾਂ ਉਹ ਗੱਡੀ 'ਚ ਬਿਠਾ ਕੇ ਉਹਦੇ ਘਰ ਲੈ ਜਾਂਦਾ ਹੈ ਅਤੇ ਉਹ ਘਰ ਜਾ ਕੇ ਰੋਸ਼ਨੀ ਨੂੰ ਕਹਿੰਦਾ ਹੈ ਕਿ ਇਹ ਆਦਮੀ ਤੇਰਾ ਰਿਸ਼ਤਾ ਮੰਗ ਰਿਹਾ ਹੈ ਅਤੇ ਤੈਨੂੰ ਵੀ ਪਤਾ ਹੈ ਕਿ ਮੇਰੇ ਕੋਲ ਜ਼ਿੰਦਗੀ ਦੇ ਬਹੁਤ ਥੋੜ੍ਹੇ ਦਿਨ ਬਚੇ ਨੇ ਅਤੇ ਤੇਰੀ ਮਾਂ ਪਹਿਲਾਂ ਦੁਨੀਆ ਤੋਂ ਜਾ ਚੁੱਕੀ ਹੈ ਅਤੇ ਆਪਣੇ ਕੋਲ ਕੋਈ ਵੀ ਸਹਾਰਾ ਨਹੀਂ ਹੈ ਜੀਣ ਦਾ, ਅਤੇ ਮੈਂ ਚਾਹੁੰਦਾ ਵਾਂ ਕਿ ਮੇਰੇ ਜਿਉਂਦੇ ਜੀ ਤੈਨੂੰ ਇੱਕ ਵਧੀਆ ਆਸਰਾ ਮਿਲ ਜਾਏ, ਤੈਨੂੰ ਛੱਤ ਮਿਲ ਜਾਏ, ਤੈਨੂੰ ਜ਼ਿੰਦਗੀ ਮਿਲ ਜਾਏ। ਤਾਂ ਰੋਸ਼ਨੀ ਨੇ ਇੱਕ ਵਾਰ ਆਪਣੇ ਪਿਤਾ ਦੀ ਤਰਫ ਦੇਖਿਆ ਅਤੇ ਕਹਿਣ ਲੱਗੀ ਕਿ ਪਿਤਾ ਜੀ, ਤੁਸੀਂ ਮੈਨੂੰ ਆਪਣੀ ਉਮਰ ਦੇ ਇੱਕ ਆਦਮੀ ਦੇ ਨਾਲ ਜਾਣ ਵਾਸਤੇ ਕਹਿ ਰਹੇ ਹੋ। ਤਾਂ ਉਹ ਕਹਿੰਦਾ ਕਿ ਹਾਂ ਬੇਟਾ, ਮੈਂ ਤੈਨੂੰ ਉਹਦੇ ਨਾਲ ਜਾਣ ਲਈ ਕਹਿ ਰਿਹਾ ਕਿਉਂਕਿ ਤੇਰੀ ਜ਼ਿੰਦਗੀ ਸ਼ਾਇਦ ਕੁਛ ਪਰਮਾਤਮਾ ਨੇ ਚੰਗਾ ਹੀ ਲਿਖਿਆ ਹੋਵੇ, ਤਾਂ ਤੈਨੂੰ ਇੱਕ ਸਹਾਰਾ ਮਿਲ ਜਾਏਗਾ। ਤਾਂ ਇਹ ਕਹਿ ਕੇ ਉਹ ਦੋਨੋਂ ਬਾਪ ਬੇਟੀ ਜਿਹੜੇ ਸੀ ਉਸ ਆਦਮੀ ਦੇ ਨਾਲ ਚਲੇ ਜਾਂਦੇ ਨੇ। ਜਦੋਂ ਉਹ ਘਰ ਜਾਂਦੇ ਨੇ, ਉਹ ਬੰਦਾ ਆਪਣੇ ਘਰ ਲੈ ਕੇ ਉਹਨਾਂ ਨੂੰ ਜਾਂਦਾ ਹੈ, ਤਾਂ ਉਹ ਉੱਥੇ ਜਾ ਕੇ ਦੇਖਦਾ ਹੈ ਕਿ ਕਿ ਉਹਦੇ ਘਰ ਉਹਦੀ ਬੀਵੀ ਹੈ ਔਰ ਉਹਦਾ ਇੱਕ ਬੇਟਾ ਹੈ। ਤਾਂ ਉਹ ਉਹਨਾਂ ਨੂੰ ਕਹਿੰਦਾ ਹੈ ਕਿ ਜਦੋਂ ਤੁਹਾਡਾ ਪੂਰਾ ਪਰਿਵਾਰ ਹੈ, ਫਿਰ ਤੁਸੀਂ ਮੇਰੀ ਬੇਟੀ ਦਾ ਰਿਸ਼ਤਾ ਕਿਉਂ ਮੰਗਿਆ? ਤਾਂ ਉਹਨਾਂ ਨੇ ਕਿਹਾ ਕਿ ਮੈਂ ਤੁਹਾਡੀ ਬੇਟੀ ਦਾ ਰਿਸ਼ਤਾ ਆਪਣੇ ਵਾਸਤੇ ਨਹੀਂ ਮੰਗਿਆ, ਮੈਂ ਆਪਣੇ ਬੇਟੇ ਵਾਸਤੇ ਮੰਗਿਆ ਹੈ, ਕਿਉਂਕਿ ਮੇਰੇ ਬੇਟੇ ਦਾ ਇੱਕ ਪਾਸਾ ਜਿਹੜਾ ਹੈ, ਇੱਕ ਸਾਲ ਪਹਿਲਾਂ ਇਹਨੂੰ ਪੈਰਾਲਾਈਜ਼ ਯਾਨੀ ਕਿ ਅਧਰੰਗ ਦਾ ਦੌਰਾ ਪੈ ਗਿਆ ਅਤੇ ਇਹਦਾ ਇੱਕ ਪੈਰ, ਮਤਲਬ ਇੱਕ ਲੱਤ ਔਰ ਇੱਕ ਬਾਂਹ, ਇੱਕ ਪਾਸਾ ਜਿਹੜਾ ਹੈ ਇਹਦਾ ਕੰਮ ਨਹੀਂ ਕਰਦਾ।
ਅਤੇ ਮੈਂ ਸੋਚਦਾ ਵਾਂ ਕਿ ਇਹਦੀ ਜ਼ਿੰਦਗੀ ਦਾ ਵੀ ਕੋਈ ਸਹਾਰਾ ਬਣ ਜਾਏ। ਤਾਂ ਮੈਨੂੰ ਤੁਹਾਡੇ ਵੱਲੇ ਦੇਖ ਕੇ ਮੈਨੂੰ ਲੱਗਾ ਕਿ ਕੋਈ ਜ਼ਰੂਰਤਮੰਦ ਮੇਰੀ ਇਹ ਹੈਲਪ ਕਰ ਸਕਦਾ ਹੈ ਅਤੇ ਮੇਰੇ ਬੇਟੇ ਨੂੰ, ਤਾਂ ਕਿ ਮੇਰਾ ਬੇਟਾ ਵੀ ਜ਼ਿੰਦਗੀ ਜੀ ਸਕੇ, ਕਿਉਂਕਿ ਅਸੀਂ ਵੀ ਬਜ਼ੁਰਗ ਹਾਂ, ਪਤਾ ਨਹੀਂ ਅਸੀਂ ਵੀ ਕਿਸ ਦਿਨ ਤੁਰ ਜਾਈਏ, ਪਰ ਸਾਡੇ ਬੇਟੇ ਨੂੰ ਵੀ ਕੋਈ ਦੇਖਣ ਵਾਲਾ ਮਿਲ ਜਾਏ। ਤਾਂ ਰੋਸ਼ਨੀ ਨੇ ਇੱਕ ਵਾਰੀ ਉਸ ਲੜਕੇ ਵੱਲੇ ਦੇਖਿਆ ਤਾਂ ਫਿਰ ਮਨ ਹੀ ਮਨ ਸੋਚਿਆ ਕਿ ਕਿ ਰੱਬਾ, ਤੂੰ ਇਹ ਕੀ ਕਰ ਰਿਹਾ ਹੈ ਮੇਰੇ ਨਾਲ? ਕਦੀ ਮੈਨੂੰ ਲੱਗਾ ਕਿ ਮੈਨੂੰ ਕਿਸੇ ਬੁੱਢੇ ਦੇ ਨਾਲ ਮੇਰਾ ਪਿਓ ਵਿਆਹ ਰਿਹਾ ਅਤੇ ਹੁਣ ਲੱਗਾ ਕਿ ਇੱਕ ਅਪਾਹਿਜ ਦੇ ਨਾਲ ਵਿਆਹ ਰਿਹਾ ਹੈ ਮੇਰਾ ਬਾਪ। ਕਿ ਪਰਮਾਤਮਾ, ਤੂੰ ਕੀ ਸੋਚ ਕੇ ਮੇਰੇ ਮੇਰੀ ਜ਼ਿੰਦਗੀ ਦਾ ਫੈਸਲਾ ਲਿਆ? ਜਾਂ ਆਪਣੇ ਬਾਪ ਨੂੰ ਕਹਿਣ ਲੱਗੀ ਕਿ ਤੂੰ ਕੀ ਸੋਚ ਕੇ ਮੇਰੀ ਜ਼ਿੰਦਗੀ ਦਾ ਫੈਸਲਾ ਲਿਆ? ਆਪਣੇ ਮਨ ਹੀ ਮਨ ਨਾਲ ਗੱਲਾਂ ਕਰ ਰਹੀ ਸੀ। ਪਰ ਚਲੋ, ਉਹਦੇ ਪਿਓ ਨੇ ਫੈਸਲਾ ਕਰ ਲਿਆ ਤਾਂ ਰੋਸ਼ਨੀ ਦਾ ਬਿਲਕੁਲ ਸਿੰਪਲ ਤਰੀਕੇ ਦੇ ਨਾਲ ਉਹਨਾਂ ਨੇ ਵਿਆਹ ਕਰ ਦਿੱਤਾ। ਰੋਸ਼ਨੀ ਦੇ ਵਿਆਹ ਤੋਂ ਤਿੰਨ ਕੁ ਚਾਰ ਦਿਨ ਬਾਅਦ ਹੀ ਰੋਸ਼ਨੀ ਦੇ ਪਿਤਾ ਦੀ ਮੌਤ ਹੋ ਗਈ। ਤਾਂ ਰੋਸ਼ਨੀ ਨੂੰ ਲੱਗਾ ਕਿ ਹੁਣ ਤੇ ਕਿਸੇ ਦੇ ਕੋਲੇ ਦੁੱਖ ਸੁੱਖ ਕਰਨ ਵਾਸਤੇ ਵੀ ਮੇਰੇ ਕੋਲੇ ਕੁਛ ਨਹੀਂ ਬਚਿਆ, ਕਿ ਹੁਣ ਮੈਂ ਆਪਣੀ ਜ਼ਿੰਦਗੀ ਜੋ ਵੀ ਹੈ ਇੱਥੇ ਹੀ ਕੱਢਣੀ ਹੈ। ਤਾਂ ਇੱਕ ਦਿਨ ਰੋਸ਼ਨੀ ਦੇ ਸਹੁਰੇ ਨੇ, ਜਿਹੜਾ ਉਹਨਾਂ ਨੂੰ ਲੈ ਕੇ ਆਇਆ ਸੀ ਰੋਸ਼ਨੀ ਨੂੰ, ਤਾਂ ਉਸਨੇ ਕਿਹਾ ਕਿ ਬੇਟਾ, ਤੂੰ ਡਾਕਟਰ ਬਣਨਾ ਚਾਹੁੰਦੀ ਹੈ ਤਾਂ ਤੂੰ ਆਪਣੀ ਪੜ੍ਹਾਈ ਜਿਹੜੀ ਹੈ ਦੁਬਾਰਾ ਸ਼ੁਰੂ ਕਰ ਸਕਦੀ ਹੈ। ਤਾਂ ਉਹਨੇ ਕਿਹਾ ਕਿ ਮੈਂ ਆਪਣੀ ਪੜ੍ਹਾਈ ਕਿਵੇਂ ਸ਼ੁਰੂ ਕਰਾਂਗੀ, ਕਿਉਂਕਿ ਤੁਸੀਂ ਮੈਨੂੰ ਆਪਣੇ ਬੇਟੇ ਦੇ ਵਾਸਤੇ ਲਿਆਏ ਹੋ, ਅਤੇ ਮੈਂ ਇਹਨਾਂ ਦੀ ਦੇਖਭਾਲ ਕਰਾਂਗੀ ਜਾਂ ਮੈਂ ਆਪਣੀ ਪੜ੍ਹਾਈ ਕਰਾਂਗੀ? ਤਾਂ ਉਹਨਾਂ ਨੇ ਕਿਹਾ ਕਿ ਬੇਟਾ, ਅਗਰ ਤੁਸੀਂ ਹਿੰਮਤ ਕਰੋਗੇ ਤਾਂ ਤੁਸੀਂ ਦੋਨੋਂ ਕੰਮ ਹੀ ਕਰ ਸਕਦੇ ਹੋ। ਤੁਸੀਂ ਆਪਣੀ ਪੜ੍ਹਾਈ ਵੀ ਕਰ ਸਕਦੇ ਹੋ ਔਰ ਤੁਸੀਂ ਇਹਨਾਂ ਨੂੰ ਵੀ ਸੰਭਾਲ ਸਕਦੇ ਹੋ। ਮੇਰੇ ਕੋਲੇ ਬਹੁਤ ਪੈਸਾ ਹੈ, ਤੁਹਾਨੂੰ ਘਰ ਦਾ ਕੋਈ ਕੰਮ ਕਰਨ ਦੀ ਜ਼ਰੂਰਤ ਨਹੀਂ ਹੈ, ਨੌਕਰ ਚਾਕਰ ਸਾਰੇ ਕੰਮ ਕਰਨਗੇ, ਬਸ ਤੁਸੀਂ ਮੇਰੇ ਬੇਟੇ ਨੂੰ ਦੇਖਣਾ ਹੈ ਅਤੇ ਆਪਣੀ ਪੜ੍ਹਾਈ ਕਰਨੀ ਹੈ। ਤਾਂ ਰੋਸ਼ਨੀ ਨੂੰ ਲੱਗਾ ਕਿ ਸ਼ਾਇਦ ਚਲੋ ਜ਼ਿੰਦਗੀ ਦੀ ਇੱਕ ਉਮੀਦ ਮਿਲ ਰਹੀ ਹੈ ਅਤੇ ਮੈਨੂੰ ਹਿੰਮਤ ਕਰਨੀ ਚਾਹੀਦੀ ਹੈ। ਤਾਂ ਰੋਸ਼ਨੀ ਨੇ ਆਪਣੀ ਪੜ੍ਹਾਈ ਵੀ ਸ਼ੁਰੂ ਕਰ ਲਈ ਨਾਲ, ਔਰ ਨਾਲ ਨਾਲ ਉਹ ਆਪਣੇ ਪਤੀ ਪਤੀ ਦੀ ਵੀ ਸੇਵਾ ਕਰਨ ਲੱਗੀ। ਯਾਨੀ ਕਿ ਉਹਦਾ ਜਿਹੜਾ ਇੱਕ ਪਾਸਾ ਖੜ੍ਹਾ ਹੋਇਆ ਸੀ, ਰੁਕਿਆ ਹੋਇਆ ਸੀ, ਹੱਥ, ਪੈਰ ਔਰ ਬਾਜੂ ਜੋ ਨਹੀਂ ਚੱਲਦਾ ਸੀਗਾ ਉਹਨਾਂ ਦਾ ਪਾਸਾ ਇੱਕ, ਉਹ ਰੋਜ਼ ਸਵੇਰੇ ਆਪਣਾ ਡਾਕਟਰ ਨੇ ਇੱਕ ਤੇਲ ਦਿੱਤਾ ਹੋਇਆ ਸੀਗਾ, ਤਾਂ ਉਹ ਰੋਜ਼ ਹੀ ਦੋ ਟਾਈਮ ਬੜੀ ਮਿਹਨਤ ਦੇ ਨਾਲ ਮਾਲਿਸ਼ ਕਰਨ ਲੱਗੀ। ਮਾਲਿਸ਼ ਕਰਦੇ ਕਰਦੇ ਛੇ ਮਹੀਨੇ ਬਾਅਦ ਉਹਨਾਂ ਦੇ ਉਸ ਪਾਸੇ ਦੇ ਵਿੱਚ ਹਰਕਤ ਹੋਣ ਲੱਗ ਗਈ। ਤਾਂ ਹੌਲੀ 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 ਦੇਖਦੇ ਦੇਖਦੇ ਦੋ ਸਾਲ ਦੇ ਵਿੱਚ ਵਿੱਚ ਉਹ ਲੜਕਾ ਜਿਹੜਾ ਸੀਗਾ ਉਹ ਬਿਲਕੁਲ ਠੀਕ ਹੋ ਗਿਆ। ਹਾਲਾਂਕਿ ਬਿਲਕੁਲ ਠੀਕ ਦਾ ਮਤਲਬ ਇਹ ਨਹੀਂ ਹੈ ਕਿ ਉਹ ਬਿਲਕੁਲ ਠੀਕ ਹੋ ਗਿਆ। ਕਹਿਣ ਦਾ ਮਤਲਬ ਇਹ ਹੈ ਕਿ ਉਸ ਦਾ ਹੱਥ ਥੋੜ੍ਹਾ ਬਹੁਤਾ ਚੱਲਣ ਲੱਗ ਗਿਆ, ਉਹਦੇ ਪੈਰ ਜਿਹੜਾ ਸੀਗਾ ਉਹ ਥੋੜ੍ਹਾ ਬਹੁਤਾ ਚੱਲਣ ਲੱਗ ਗਿਆ, ਥੋੜ੍ਹਾ ਜਿਹਾ ਉਹ ਕਿਸੇ ਸਹਾਰੇ ਦੇ ਨਾਲ ਯਾਨੀ ਕਿ ਚੱਲਣ ਲੱਗੇ। ਜੋ ਇੱਕ ਵੀਲ ਚੇਅਰ 'ਤੇ ਸੀਗੇ, ਜੋ ਚੱਲ ਨਹੀਂ ਸਕਦੇ ਸੀਗੇ, ਉਹ ਥੋੜ੍ਹਾ ਜਿਹਾ ਇੱਕ ਜਿਹੜਾ ਆਪਾਂ ਕਹਿੰਦੇ ਹਾਂ ਵੋਕਰ, ਵੋਕਰ ਦੇ ਨਾਲ ਉਹ ਹੌਲੀ ਹੌਲੀ ਥੋੜ੍ਹਾ ਜਿਹਾ ਆਪਣਾ ਆਪ ਬੈਲੈਂਸ ਬਣਾ ਕੇ ਉਹ ਚੱਲਣ ਲੱਗ ਗਏ। ਚੱਲਦੇ ਤਾਂ ਉਹ ਹਮੇਸ਼ਾ ਵੋਕਰ ਦੇ ਨਾਲ ਹੀ ਰਹੇ, ਪਰ ਉਹ ਚੱਲਣ ਲੱਗ ਗਏ। ਉਹ ਆਪਣੇ ਛੋਟੇ ਛੋਟੇ ਜਿਹੜੇ ਕੰਮ ਸੀਗੇ ਉਹ ਵੀ ਵਾਕਰ ਦੇ ਨਾਲ ਚੱਲ ਕੇ ਕਰ ਲੈਂਦੇ ਸੀ। ਹਾਲਾਂਕਿ ਉਹ ਬਹੁਤ ਪੜ੍ਹਿਆ ਲਿਖਿਆ ਸੀਗਾ ਔਰ ਉਹ ਖੁਦ ਵੀ ਇੱਕ ਡਾਕਟਰ ਸੀ। ਇਸ ਗੱਲ ਦਾ ਰੋਸ਼ਨੀ ਨੂੰ ਨਹੀਂ ਪਤਾ ਸੀ। ਜਦੋਂ ਉਹ ਥੋੜ੍ਹਾ ਜਿਹਾ ਦੋ ਸਾਲ ਬਾਅਦ ਚੱਲਣ ਫਿਰਨ ਲੱਗੇ, ਤਦ ਉਹਨੇ ਰੋਸ਼ਨੀ ਨੂੰ ਕਿਹਾ ਕਿ ਤੈਨੂੰ ਤੇਰਾ ਸੁਪਨਾ ਜੋ ਹੈ ਉਹ ਮੈਂ ਪੂਰਾ ਕਰਾਂਗਾ। ਤਦ ਉਹ ਰੋਸ਼ਨੀ ਨੂੰ ਐਡਮਿਸ਼ਨ ਜਿੱਥੇ ਉਹਨੇ ਲਿਆ ਹੋਇਆ ਸੀਗਾ, ਤਾਂ ਉਹਨੇ ਸਰਕਾਰੀ ਦੇ ਵਿੱਚ ਐਡਮਿਸ਼ਨ ਲਿਆ ਸੀ, ਤਾਂ ਉਹਨੂੰ ਨਹੀਂ ਪਤਾ ਸੀ। ਤਦ ਉਸਨੇ ਕਿਹਾ ਕਿ ਚਲੋ ਕੋਈ ਗੱਲ ਨਹੀਂ, ਤੂੰ ਜਿੱਥੇ ਵੀ ਐਡਮਿਸ਼ਨ ਲਿਆ ਹੈ ਕੋਈ ਗੱਲ ਨਹੀਂ, ਤੂੰ ਆਪਣੀ ਪੜ੍ਹਾਈ ਪੂਰੀ ਕਰ ਲੈ। ਤਾਂ ਰੋਸ਼ਨੀ ਨੇ ਪੰਜ ਸਾਲ ਦੀ ਆਪਣੀ ਪੜ੍ਹਾਈ ਪੂਰੀ ਕੀਤੀ ਔਰ ਉਸ ਤੋਂ ਬਾਅਦ ਸਾਰੀ ਟ੍ਰੇਨਿੰਗ ਜਿਹੜੀ ਸੀਗੀ ਰੋਸ਼ਨੀ ਦੇ ਘਰ ਵਾਲੇ ਨੇ, ਯਾਨੀ ਕਿ ਉਹਦੇ ਪਤੀ ਨੇ ਉਹਨੂੰ ਟ੍ਰੇਨਿੰਗ ਦਿੱਤੀ ਪੂਰੀ। ਤਾਂ ਉਹ ਇੱਕ ਵਧੀਆ ਡਾਕਟਰ ਬਣ ਗਈ, ਕਿਉਂਕਿ ਉਹਨੂੰ ਹਮੇਸ਼ਾ ਸੀਗਾ ਕਿ ਮੈਂ ਇੱਕ ਡਾਕਟਰ ਬਣਨਾ ਹੈ। ਤਾਂ ਉਹ ਇੱਕ ਅੱਖਾਂ ਦੀ ਸਪੈਸ਼ਲਿਸਟ ਡਾਕਟਰ ਬਣੀ। ਉਹਦੇ ਪਤੀ ਨੇ ਉਹਦੀ ਪੂਰੀ ਹੈਲਪ ਕੀਤੀ, ਪੂਰਾ ਉਹਦਾ ਸਾਥ ਦਿੱਤਾ। ਤਾਂ ਰੋਸ਼ਨੀ ਜਦੋਂ ਡਾਕਟਰ ਬਣ ਗਈ ਤਾਂ ਇੱਕ ਦਿਨ ਰੋਸ਼ਨੀ ਨੇ ਬੈਠੇ ਬੈਠੇ ਸੋਚਿਆ ਕਿ ਮੈਂ ਜਿਸ ਦਿਨ ਇਸ ਘਰ ਦੇ ਵਿੱਚ ਆਈ ਸੀ ਅਤੇ ਮੈਂ ਆਪਣੇ ਪਿਤਾ ਨੂੰ ਦੋਸ਼ ਦੋਸ਼ ਦੇ ਰਹੀ ਸੀ ਕਿ ਮੇਰੇ ਪਿਤਾ ਨੇ ਮੇਰੇ ਨਾਲ ਕੀ ਕਰ ਦਿੱਤਾ, ਪਰ ਸ਼ਾਇਦ ਪਰਮਾਤਮਾ ਨੇ ਜੋ ਕੀਤਾ ਜਾਂ ਮੇਰੇ ਪਿਤਾ ਨੇ ਜੋ ਕੀਤਾ ਉਹ ਬਹੁਤ ਹੀ ਵਧੀਆ ਕੀਤਾ ਕਿ ਮੈਨੂੰ ਕੁਛ ਟਾਈਮ ਕਸ਼ਟ ਜ਼ਰੂਰ ਆਇਆ, ਤਕਲੀਫ ਜ਼ਰੂਰ ਆਈ, ਪਰ ਅੱਜ ਮੈਂ ਇੱਕ ਬਹੁਤ ਹੀ ਵਧੀਆ ਖੁਸ਼ਹਾਲ ਜ਼ਿੰਦਗੀ ਜੀ ਰਹੀ ਹਾਂ। ਠੀਕ ਹੈ, ਪਤੀ ਉਹਦੀ ਤਰ੍ਹਾਂ ਇੱਕ ਨੋਰਮਲ ਇਨਸਾਨ ਨਹੀਂ ਹੈ, ਵਾਕਰ ਦੇ ਸਹਾਰੇ ਚੱਲਦਾ ਹੈ, ਪਰ ਉਹ ਦੁਨੀਆ ਦੇ ਵਿੱਚ ਚੱਲ ਫਿਰ ਸਕਦਾ ਹੈ, ਗੱਲਬਾਤ ਕਰ ਸਕਦਾ ਹੈ, ਉਹਦੇ ਨਾਲ ਹਰ ਜਗ੍ਹਾ ਉਸ ਉਹਦਾ ਸਹਾਰਾ ਬਣ ਕੇ ਖੜ੍ਹਾ ਹੋ ਸਕਦਾ ਹੈ। ਸੋ ਸਾਨੂੰ ਇਸ ਕਹਾਣੀ ਤੋਂ ਕੀ ਸਿੱਖਣ ਨੂੰ ਮਿਲਦਾ ਹੈ? ਕਦੀ ਕਦੀ ਜਲਦਬਾਜ਼ੀ ਦੇ ਵਿੱਚ ਲਏ ਹੋਏ ਫੈਸਲੇ ਬਹੁਤ ਸਹੀ ਰਾਹ 'ਤੇ ਪਾ ਦਿੰਦੇ ਨੇ ਅਤੇ ਕਦੀ ਕਦੀ ਜਲਦਬਾਜ਼ੀ ਦੇ ਲਏ ਹੋਏ ਫੈਸਲੇ ਗਲਤ ਰਾਹ 'ਤੇ ਵੀ ਪਾ ਦਿੰਦੇ ਨੇ। ਪਰ ਰੋਸ਼ਨੀ ਨੇ ਹਿੰਮਤ ਨਹੀਂ ਹਾਰੀ, ਆਪਣੇ ਪਿਓ ਦੇ ਫੈਸਲੇ ਨੂੰ ਹੀ ਸਵੀਕਾਰ ਕਰ ਲਿਆ ਅਤੇ ਪਰਮਾਤਮਾ ਦੇ ਫੈਸਲੇ ਨੂੰ ਵੀ ਸਵੀਕਾਰ ਕਰ ਲਿਆ ਕਿ ਪਰਮਾਤਮਾ ਨੇ ਉਹਦੀ ਜ਼ਿੰਦਗੀ ਦੇ ਵਿੱਚ ਜੋ ਵੀ ਲਿਖਿਆ, ਉਹ ਬਹੁਤ ਵਧੀਆ ਲਿਖਿਆ। ਸੋ ਜਿਸ ਤਰ੍ਹਾਂ ਰੋਸ਼ਨੀ ਨੇ ਹਿੰਮਤ ਨਹੀਂ ਹਾਰੀ ਅਤੇ ਆਪਣੀ ਸੂਝ-ਬੂਝ, ਆਪਣੀ ਸਿਆਣਪ ਦੇ ਨਾਲ, ਆਪਣੀ ਸੇਵਾ ਭਾਵਨਾ ਦੇ ਨਾਲ ਆਪਣੇ ਪਤੀ ਦੀ ਸੇਵਾ ਕੀਤੀ, ਤਾਂ ਉਸ ਨੂੰ ਉਸ ਦੀ ਸੇਵਾ ਦਾ ਵੀ ਫਲ ਮਿਲ ਗਿਆ। ਸਾਨੂੰ ਸਾਰਿਆਂ ਨੂੰ ਕਦੇ ਵੀ ਹਿੰਮਤ ਨਹੀਂ ਹਾਰਨੀ ਚਾਹੀਦੀ। ਪਰਮਾਤਮਾ ਜੋ ਵੀ ਕਰਦਾ ਹੈ, ਉਹ ਚੰਗਾ ਹੀ ਕਰਦਾ ਹੈ। ਸਾਡੇ ਵਾਸਤੇ ਫੈਸਲਾ ਜੇ ਸਾਡਾ ਮਾਂ-ਬਾਪ ਲੈ ਲਏ ਜਾਂ ਕੋਈ ਭੈਣ ਭਰਾ ਲੈ ਲਏ, ਤਾਂ ਇਹ ਸੋਚੋ ਕਿ ਉਸ ਪਰਮਾਤਮਾ ਨੇ ਜੋ ਵੀ ਕੀਤਾ ਹੈ, ਉਹ ਚੰਗਾ ਹੀ ਕੀਤਾ ਹੈ, ਕਿਉਂਕਿ ਹਮੇਸ਼ਾ ਕੁਛ ਨਾ ਕੁਛ ਚੰਗਾ ਹੀ ਹੁੰਦਾ ਹੈ, ਜੋ ਇੱਕ ਟਾਈਮ ਸਾਨੂੰ ਜ਼ਰੂਰ ਲੱਗਦਾ ਹੈ ਕਿ ਸਾਡੇ ਨਾਲ ਚੰਗਾ ਨਹੀਂ ਹੋਇਆ, ਪਰ ਅੱਗੇ ਜਾ ਕੇ ਉਹ ਚੀਜ਼ ਦਾ ਰਿਜ਼ਲਟ ਜ਼ਰੂਰ ਅੱਛਾ ਨਿਕਲਦਾ ਹੈ, ਜੇ ਅਸੀਂ ਸਬਰ ਦੇ ਨਾਲ, ਸੰਤੋਖ ਦੇ ਨਾਲ ਉਸ ਫੈਸਲੇ ਦੀ ਕਦਰ ਕਰੀਏ, ਸਵੀਕਾਰ ਕਰ ਲਈਏ ਉਸ ਫੈਸਲੇ ਨੂੰ। ਸੋ ਤੁਹਾਨੂੰ ਇਹ ਮੇਰੀ ਕਹਾਣੀ ਕਿਸ ਤਰ੍ਹਾਂ ਦੀ ਲੱਗੀ? ਜੇ ਤੁਹਾਨੂੰ ਮੇਰੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਮੇਰੀ ਕਹਾਣੀ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਅਗਰ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਪਿਆਰ ਮਿਲ ਰਿਹਾ ਹੈ। ਮੇਰੀਆਂ ਸਾਰੀਆਂ ਕਹਾਣੀਆਂ ਨੂੰ, ਸਾਰੀਆਂ ਚਰਚਾਵਾਂ ਨੂੰ ਬਹੁਤ ਵਧੀਆ ਹੁੰਗਾਰਾ ਦੇ ਰਹੇ ਹੋ ਤੁਸੀਂ ਸਾਰੇ। ਬਹੁਤ ਵਧੀਆ ਮਾਣ ਦੇ ਨਾਲ ਮੇਰੀਆਂ ਸਟੋਰੀਆਂ ਸੁਣੀਆਂ ਜਾ ਰਹੀਆਂ ਨੇ। ਮੈਨੂੰ ਤੁਹਾਡੇ ਸਾਰਿਆਂ ਤੋਂ ਬਹੁਤ ਹੀ ਉਮੀਦ ਹੈ ਕਿ ਤੁਸੀਂ ਇਸੇ ਤਰ੍ਹਾਂ ਮੇਰੀਆਂ ਕਹਾਣੀਆਂ ਨੂੰ ਪਿਆਰ ਦਿੰਦੇ ਰਹੋ, ਮਾਣ ਦਿੰਦੇ ਰਹੋ, ਤਾਂ ਕਿ ਮੈਂ ਤੁਹਾਡੇ ਪਿਆਰ ਦੇ ਨਾਲ ਹੀ ਅੱਗੇ ਵਧ ਸਕਦੀ ਹਾਂ। ਸੋ ਮੈਨੂੰ ਦਿਓ ਤੁਸੀਂ ਇਜਾਜ਼ਤ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਤੁਸੀਂ ਮੈਨੂੰ ਇੰਨਾ ਪਿਆਰ ਸਤਿਕਾਰ ਦੇ ਰਹੇ ਹੋ ਮੇਰੀਆਂ ਸਟੋਰੀਆਂ ਨੂੰ। ਤਾਂ ਮਿਲਦੇ ਹਾਂ ਅੱਗੇ ਇੱਕ ਹੋਰ ਨਵੀਂ ਕਹਾਣੀ ਲੈ ਕੇ। ਤਦ ਤੱਕ ਤੁਸੀਂ ਸਾਰੇ ਖੁਸ਼ ਰਹੋ, ਹੱਸਦੇ ਰਹੋ ਤੇ ਮੁਸਕਰਾਉਂਦੇ ਰਹੋ।